ਤੇਰੇ ਨਾਮ ਨੂੰ ਲੱਖਾਂ ਵਿੱਚ ਖੇਡਾਂ, ਕਦੇ ਤਰਸੇ ਸੀ ਭਾਰ ਨੂੰ। ਹਰ ਵੇਲੇ ਦਾਤਾ ਮੈਂ ਤਾਂ ਜਪਾਂ ਤੇਰੇ ਨਾਮ ਨੂੰ, ਲੱਖਾਂ ਵਿੱਚ ਖੇਡਾਂ, ਕਦੇ ਤਰਸੇ ਸੀ ਭਾਰ ਨੂੰ। ਸਾਨੂੰ ਚਰਨੀਂ ਲਗਾ ਲੈ, ਸਾਨੂੰ ਆਪਣਾ ਬਣਾ ਲੈ, ਚਰਨੀਂ ਲਗਾ ਲੈ, ਸਾਨੂੰ ਆਪਣਾ ਬਣਾ ਲੈ। ਮੈਂ ਕਿਹਾ ਸਾਈਆਂ ਨੂੰ ਸੀਸ ਨਿਵਾਏ ਹੋਏ ਆ, ਮਸਤਾਂ ਦੇ ਮਸਤ, ਮਸਤਾਂ ਦੇ ਮਸਤ ਬਣਾਏ ਹੋਏ ਆ, ਮਸਤਾਂ ਦੇ ਮਸਤ ਬਣਾਏ ਹੋਏ ਆ, ਮਸਤਾਂ ਦੇ ਮਸਤ ਬਣਾਏ।
ਸਿੱਧੂ ਮੂਸੇ।
ਹਾਂਜੀ, ਸੋ ਬਹੁਤ ਬਹੁਤ ਧੰਨਵਾਦ ਬੂਟਾ ਲਿੱਦੜ ਸਾਹਿਬ ਹੋਰਾਂ ਦਾ, ਉਹ ਵੀ ਉਚੇਚੇ ਤੌਰ ਤੇ ਪੁੱਜੇ ਆ, ਅੱਜ ਦੇ ਇਸ ਮੇਲੇ ਨੂੰ ਕਵਰ ਕਰ ਰਹੇ ਨੇ। ਮੇਰਾ ਛੋਟਾ ਵੀਰ ਰਾਮਪਾਲ ਸਿੰਘ ਜੀ ਲਾਲ ਕਲਾਂ, ਉਹ ਵੀ ਅੱਜ ਦੇ ਇਸ ਮੇਲੇ ਨੂੰ ਲਾਈਵ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸ ਤੋਂ ਇਲਾਵਾ ਹੋਰ ਵੀ ਜਿੰਨੇ ਚੈਨਲ ਪੁੱਜੇ ਆ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵੱਖੋ ਵੱਖਰੇ ਅਖਬਾਰਾਂ ਤੋਂ ਜਿੰਨੇ ਮੀਡੀਆ ਪੱਤਰਕਾਰ ਭਾਈਚਾਰਾ ਪੁੱਜਿਆ, ਪੰਜਾਬੀ ਅਖਬਾਰ ਤੋਂ ਔਰ ਇਸੇ ਤਰ੍ਹਾਂ ਪੰਜਾਬੀ ਟ੍ਰਿਬਿਊਨ ਤੋਂ, ਅਜੀਤ ਤੋਂ, ਜਗਬਾਣੀ ਤੋਂ, ਹੋਰ ਵੀ ਜਿੰਨਾ ਮੀਡੀਆ ਪੱਤਰਕਾਰ ਭਾਈਚਾਰਾ ਪਹੁੰਚਿਆ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ, ਬਹੁਤ ਬਹੁਤ ਧੰਨਵਾਦ ਹੈ। ਕਿ ਧਰਤੀ ਨੇ ਵੰਡੀਆਂ ਖੁਸ਼ਬੂਆਂ, ਅੱਜ ਅੰਬਰ ਵੀ ਮੁਸਕਾਏ ਨੇ। ਦਿਲ ਦੇ ਵਿਹੜੇ ਦਸਤਕ ਦੇਵਣ ਅੱਜ ਕੌਣ ਪ੍ਰਾਹੁਣੇ ਆਏ ਨੇ। ਪਰ ਸੁੱਖੀ ਕਹਿ ਖੁਸ਼ਾਮਦੀਦ, ਤੁਸਾਂ ਸਾਡੇ ਮਾਣ ਵਧਾਏ ਨੇ। ਸੁੱਖੀ ਕਹਿ ਖੁਸ਼ਾਮਦੀਦ, ਤੁਸਾਂ ਸਾਡੇ ਮਾਣ ਵਧਾਏ ਨੇ। ਤੁਹਾਡਾ ਸਾਰਿਆਂ ਦਾ ਇੱਥੇ ਪੁੱਜਣ ਤੇ ਬਹੁਤ ਬਹੁਤ ਸਵਾਗਤ ਹੈ, ਬਹੁਤ ਬਹੁਤ ਧੰਨਵਾਦ।